ਤੇ ਡਾਕਟਰ ਸਾਹਿਬ, ਇੱਥੇ ਇਦਾਂ ਨਹੀਂ ਲੱਗ ਰਿਹਾ ਕਿਉਂਕਿ ਜਿਹੜੇ ਖਾਸ ਤੌਰ ਤੇ ਮੌਰੀ ਭਾਈਚਾਰੇ ਦੇ ਲੋਕ ਨੇ, ਪੈਸੀਫਿਕਾ ਲੋਕ ਨੇ, ਉਹ ਕਹਿੰਦੇ ਨੇ ਕਿ ਐਕਟ ਪਾਰਟੀ ਸਾਡੇ ਪਿੱਛੇ ਪੈ ਗਈ ਹੈ। ਕਹਿੰਦੇ ਪਹਿਲਾਂ ਟ੍ਰੀਟੀ ਆਫ ਵਾਈਟਾਂਗੀ ਦੀ ਜਿਹੜੀ ਹੈ ਉਹ ਗੱਲ ਕਰਦੇ ਸੀ ਕਿ ਜਿਹੜਾ ਉਹਨੂੰ ਮੰਨਣ ਤੋਂ ਇਨਕਾਰੀ ਕਰਦੇ ਨੇ ਤੇ ਜਿਹੜੇ ਸਾਨੂੰ ਸਪੈਸ਼ਲ ਪ੍ਰਿਵਿਲੇਜ ਜਿਹੜੇ ਸਾਨੂੰ ਦਿੱਤੇ ਜਾ ਰਹੇ ਨੇ, ਸੋ ਉਸ ਦੇ ਵੀ ਸਾਨੂੰ ਕੱਟਣ ਨੂੰ ਫਿਰਦੇ ਨੇ। ਸੋ ਕਹਿੰਦੇ ਨੇ ਕਿ ਸਾਡੇ ਪਿੱਛੇ ਕਿਉਂ ਇੰਨਾ ਪਏ ਨੇ?
ਅਸੀਂ ਕਿਸੇ ਦੇ ਪਿੱਛੇ ਨਹੀਂ ਪਏ। ਔਰ ਜਿੱਥੇ ਤਾਈਂ ਮਾਓਰੀ ਔਰ ਪੈਸੀਫਿਕਾ, ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਕਿਸੇ ਦੇ ਨਾਲੋਂ ਵੱਧ ਨਹੀਂ ਹੋ, ਤੁਸੀਂ ਸਾਰਿਆਂ ਦੇ ਬਰਾਬਰ ਹੋ। ਤੁਸੀਂ ਕਿਸੇ ਨਾਲੋਂ ਪਿੱਛੇ ਵੀ ਨਹੀਂ ਹੋ, ਤੁਸੀਂ ਸਾਰਿਆਂ ਦੇ ਬਰਾਬਰ ਹੋ। ਤਾਂ ਜਿੱਦਾਂ ਸਾਰਿਆਂ ਲਈ ਹੁੰਦਾ ਹੈ ਸਿਸਟਮ, ਉਦਾਂ ਹੀ ਤੁਹਾਡੇ ਲਈ ਅਪਲਾਈ ਹੁੰਦਾ। ਤੁਸੀਂ ਵੀ ਉਦਾਂ ਹੀ ਸਿਸਟਮ ਨੂੰ ਐਕਸੈਸ ਕਰੋ। ਜਿੱਥੇ ਤੱਕ ਟ੍ਰੀਟੀ ਪ੍ਰਿੰਸੀਪਲਸ ਬਿੱਲ ਦੀ ਗੱਲ ਹੈ ਕਿ ਉਹ ਅਸੀਂ ਇਹ ਚਾਹੁੰਦੇ ਹਾਂ ਕਿ ਟ੍ਰੀਟੀ ਪ੍ਰਿੰਸੀਪਲਸ ਜਿਹੜਾ ਹੈਗਾ ਆ, ਉਹਨਾਂ ਨੂੰ ਅੱਛੀ ਤਰ੍ਹਾਂ ਨਾਲ ਇੰਟਰਪ੍ਰੀਟ ਕੀਤਾ ਜਾਵੇ। ਕਿਤੇ ਵੀ ਉਹਦੇ ਵਿੱਚ ਜਿਹੜਾ ਹੈਗਾ ਆ ਕਿ ਇਹ ਨਹੀਂ ਹੈਗਾ ਕਿ ਇੱਕ ਬੰਦਾ ਵੱਧ ਹੋਣਾ ਚਾਹੀਦਾ, ਇੱਕ ਬੰਦਾ ਘੱਟ ਹੋਣਾ ਚਾਹੀਦਾ। ਉਹਦੇ ਵਿੱਚ ਪੂਰੀ ਤਰ੍ਹਾਂ ਨਾਲ ਪਾਰਟਨਰਸ਼ਿਪ ਦੀ ਗੱਲ ਹੋਈ ਹੋਈ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਹੀ ਤਰ੍ਹਾਂ ਨਾਲ ਇੰਟਰਪ੍ਰੀਟ ਕੀਤਾ ਜਾਵੇ, ਕਿਉਂਕਿ ਉਹਨੂੰ ਕਈ ਤਰ੍ਹਾਂ ਨਾਲ ਮੋਲਡ ਕੀਤਾ ਜਾ ਰਿਹਾ ਐਡਵਾਂਟੇਜਸ ਲੈਣ ਲਈ। ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਮੈਂ ਜਦੋਂ ਉੱਥੇ ਹਾਊਸ, ਅਸੀਂ ਕਹਿੰਦੇ ਚੈਂਬਰ ਨੂੰ, ਪਾਰਲੀਮੈਂਟ ਦੇ ਚੈਂਬਰ ਨੂੰ, ਉਹਦੇ ਵਿੱਚ ਬੈਠਦੀ ਹਾਂ, ਰਾਈਟ ਸਾਈਡ ਤੇ ਸਾਡੇ ਬੈਠਦੀ ਹੈ ਟੀ ਪਾਰਟੀ ਮਾਓਰੀ, ਇੱਕ ਪਾਸੇ ਬੈਠਦੇ ਆ ਲੇਬਰ। ਉਹਨਾਂ ਦੇ ਕੋਲੋਂ ਜਿੰਨੇ ਵੀ ਕਮੈਂਟਸ ਆਉਂਦੇ ਨੇ, ਉਹ ਸਿਰਫ ਇਹੀ ਹੁੰਦੇ ਨੇ, ਮਾਓਰੀ ਵਰਸਸ ਪਾਕੀਹਾ ਜਾਂ ਮਾਓਰੀ ਅਗੇਂਸਟ ਪਾਕੀਹਾ ਜਿਹੜਾ ਹੈਗਾ। ਤਾਂ ਉਹ ਸਟਾਪ ਹੋਣਾ ਜ਼ਰੂਰੀ ਹੈ, ਕਿਉਂਕਿ ਉਹਦੇ ਵਿੱਚ ਕੱਲਾ ਇਹ ਇੱਥੇ ਮਾਓਰੀ ਪਾਕੀਹਾ ਨਹੀਂ ਨੇ, ਇੱਥੇ ਅਸੀਂ ਵੀ ਹੈਗੇ ਨੇ ਮਾਈਗ੍ਰੈਂਟ ਜਿਹੜੇ ਹੈਗੇ ਨੇ। ਔਰ ਅਸੀਂ ਉਹ ਮਾਈਗ੍ਰੈਂਟਸ ਨੇ ਜਿਹੜੇ ਕਿ ਅਸੀਂ ਖੁਦ ਮਾਈਗ੍ਰੈਂਟ ਹੋ ਕੇ ਆਏ ਨੇ। ਕਈ ਇੱਥੇ ਦੇ ਠੀਕ ਹੈ ਬੌਰਨ ਹੈਗੇ ਨੇ, ਉਹਨਾਂ ਦੇ ਐਕਸਪੀਰੀਐਂਸਸ ਬਹੁਤ ਹੀ ਡਿਫਰੈਂਟ ਆ, ਜਿਹੜੇ ਕਿ ਅਸੀਂ ਖੁਦ ਇੱਥੇ ਮਾਈਗ੍ਰੈਂਟ, ਅਸੀਂ ਖੁਦ ਲਿਵਿੰਗ ਐਗਜ਼ਾਮਪਲ ਹੈ ਮਾਈਗ੍ਰੈਂਟ ਹੋਣ ਦੇ। ਅਸੀਂ ਅਸੀਂ ਮਾਡਰਨ ਮਾਈਗ੍ਰੈਂਟਸ ਹਾਂ, ਠੀਕ ਹੈ ਨਾ, ਨਵੇਂ ਮਾਈਗ੍ਰੈਂਟਸ ਹਾਂ ਅਸੀਂ।
ਬਿਲਕੁਲ ਸਹੀ।
ਤਾਂ ਉਹਨਾਂ ਨੂੰ ਵੀ ਵਿੱਚ ਕਿਤੇ ਦੇਖੋ, ਇਹ ਮੈਂ ਕਹਿ ਰਹੀ ਹਾਂ ਪਾਰਲੀਮੈਂਟ ਦੇ ਵਿੱਚ।
ਜੀ, ਸੋ ਖਾਸ ਤੌਰ ਤੇ ਕਹਿੰਦੇ ਨੇ ਰਾਜਨੇਤਾਵਾਂ ਨੂੰ ਇਹੋ ਜਿਹੀ ਰਾਜਨੀਤੀ ਜਿਹੜੀ ਸੂਟ ਕਰਦੀ ਹੈ ਜਿਸ ਦੇ ਵਿੱਚ ਕਿ ਸੁਸਾਇਟੀ ਦੀ ਜਿਹੜੀ ਡਿਵੀਜ਼ਨ ਹੋਵੇ। ਸੋ ਟੀ ਪਾਰਟੀ ਮੌਰੀ ਦੀ ਅਸੀਂ ਮੰਨਦੇ ਹਾਂ ਕਿ ਉਹਨਾਂ ਨੇ ਜਿਹੜੀ ਜਿਹੜੀ ਗੱਲਬਾਤ ਜਿਹੜੀ ਉਹਨਾਂ ਨੇ ਆਪਣੇ ਮੁੱਦੇ ਜਿਹੜੇ ਉਹਨਾਂ ਨੇ ਆਪਣੇ ਜਿਹੜੇ ਖਾਸ ਤੌਰ ਤੇ ਕਮਿਊਨਿਟੀ ਦੇ ਜਿਹੜੇ ਉਹਨਾਂ ਨੇ ਉਠਾਉਣੇ ਹੁੰਦੇ ਨੇ, ਤੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਐਕਟ ਜੇਕਰ ਖਾਸ ਤੌਰ ਤੇ ਪਾਰਟਿਕੂਲਰਲੀ ਜੇਕਰ ਅਸੀਂ ਜਿਹੜਾ ਇਹਨਾਂ ਨੂੰ ਹੀ, ਇਹਨਾਂ ਇਸ਼ੂਜ਼ ਨੂੰ ਹੀ ਐਡਰੈਸ ਕਰਦੇ ਰਵਾਂਗੇ ਜਾਂ ਇਹ ਖਾਸ ਪਾਰਟਿਕੂਲਰ ਕਮਿਊਨਿਟੀ ਦੇ ਉੱਪਰ ਹੀ ਅਸੀਂ ਗੱਲਬਾਤ ਕਰਦੇ ਰਵਾਂਗੇ, ਤਾਂ ਉਹਦੇ ਨਾਲ ਜਿਹੜੀ ਹੈ ਖਾਸ ਤੌਰ ਤੇ ਜਿਹੜੀ ਟੀ ਪਾਰਟੀ ਮੌਰੀ ਜਿਹੜੀ ਆਪਣੀ ਪਪੂਲੈਰਿਟੀ ਜਾਂ ਆਪਣਾ ਆਧਾਰ ਜਿਹੜਾ ਉਹ ਨਾ ਕਿਤੇ ਗਵਾ ਲਵੇ ਜਾਂ ਉਹ ਨਾ ਘਟਾ ਲਵੇ?
ਦੇਖੋ, ਜਿੱਦਾਂ ਤੁਸੀਂ ਕਿਹਾ ਕਿ ਹਰ ਰਾਜਨੇਤਾ ਦੀ ਆਪਣੀ ਆਪਣੀ ਪੋਲਿਟਿਕਸ ਹੁੰਦੀ ਹੈ।
ਜੀ।
ਮੇਰਾ ਇਹ ਕਹਿਣਾ ਹੈ ਐਜ਼ ਅ ਪੋਲੀਟੀਸ਼ੀਅਨ ਉੱਥੇ ਕਿ ਜਿਹੜੀ ਇਹ ਲੋਕੀ ਜਿਹੜੀ ਰੇਸ ਬੇਸ ਜਿਹੜੀ ਪੋਲਿਟਿਕਸ ਲਿਆਂਦੇ ਆ, ਉਹਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਸਟਾਪ ਕਰੀਏ।
ਹੂੰ।
ਲੇਕਿਨ ਜਿਹੜੀ ਸਾਡੀ ਹੋਰ ਵੀ ਪਾਲਿਸੀਜ਼ ਨੇ, ਅਸੀਂ ਉਹਨਾਂ ਦੇ ਵਿੱਚ ਵੀ ਨਹੀਂ ਚਾਹੁੰਦੇ ਕਿ ਰੇਸ ਬੇਸ ਕੁਛ ਵੀ ਆਵੇ। ਜਿੱਦਾਂ ਹੁਣ ਕ੍ਰਾਈਮ ਦੀ ਹੈਗੀ ਆ, ਉਹ ਕਹਿੰਦੇ ਨੇ ਕਿ ਮਾਓਰੀ ਜ਼ਿਆਦਾ ਸਫਰ ਹੁੰਦੇ ਨੇ, ਪਰ ਇਹ ਵੀ ਤਾਂ ਸੋਚੋ ਕਿ ਵਿਕਟਿਮ ਵੀ ਤਾਂ ਬਣਦੇ ਨੇ ਮਾਓਰੀ, ਤਾਂ ਉਹਨਾਂ ਨੂੰ ਵੀ ਤਾਂ ਬਚਾਉਣਾ ਜ਼ਰੂਰੀ ਹੈ।
ਹੂੰ। ਜੀ। ਜੀ।
ਤਾਂ ਉਹ ਜਿੱਦਾਂ ਆਮ ਵਿਕਟਿਮ ਹੁੰਦਾ, ਉਦਾਂ ਹੀ ਉਹ ਵਿਕਟਿਮ ਹੁੰਦੇ ਨੇ।
ਜੀ।
ਤਾਂ ਜੇ ਕਿਸੇ ਕਮਿਊਨਿਟੀ ਦੇ ਵਿੱਚ ਇਸ਼ੂਜ਼ ਨੇ, ਉਹ ਕਮਿਊਨਿਟੀ ਕਿਉਂਕਿ ਉਸ ਰੇਸ ਦੀ ਹੈ ਇਸ ਕਰਕੇ ਨਹੀਂ ਹੈ, ਕਿਉਂਕਿ ਉਹਦੇ ਵਿੱਚ ਹੋਰ ਇਸ਼ੂਜ਼ ਨੇ ਜਿਹੜੇ ਕਿ ਸਾਨੂੰ ਐਡਰੈਸ ਕਰਨੇ ਜ਼ਰੂਰੀ ਨੇ।
ਜੀ। ਜੀ।
ਤੇ ਇਸ ਕਰਕੇ ਸਾਨੂੰ ਚਾਹੁੰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਿੱਚ ਕੋਈ ਵੀ ਰੇਸ ਬੇਸ ਜਿਹੜਾ ਹੈਗਾ ਏਜੰਡਾ ਉਹ ਨਹੀਂ ਹੋਵੇ।
ਜੀ।
ਔਰ ਜਿੰਨੀਆਂ ਵੀ ਸਾਡੀ ਪਾਲਿਸੀਜ਼ ਨੇ, ਤੁਸੀਂ ਦੇਖੋਗੇ ਕਿ ਅਸੀਂ ਇਹ ਲੈਂਦੇ ਅਪਰੋਚ ਕਿ ਅਸੀਂ ਇੱਕ ਮਲਟੀਕਲਚਰਲ ਕੰਟਰੀ ਹਾਂ। ਠੀਕ ਹੈ, ਸਾਡੀ ਫਾਊਂਡੇਸ਼ਨ ਜਿਹੜੀ ਹੈ ਬਾਈਕਲਚਰਲ ਹੈਗੀ ਹੈ।
ਹੂੰ ਹੂੰ
ਆਊਟਲੁੱਕ ਬਹੁਤ ਚਿਰ ਤਾਈਂ ਸਾਡਾ ਮਾਓਰੀ ਔਰ ਪਾਕੀਹਾ ਰਿਹਾ ਸਾਡੇ ਕੰਟਰੀ ਦਾ।
ਜੀ ਜੀ
ਉਹ ਫਾਊਂਡੇਸ਼ਨ ਨੂੰ ਅਸੀਂ ਐਕਨੋਲਜ ਕਰਦੇ ਹਾਂ, ਲੇਕਿਨ ਹੁਣ ਅਸੀਂ ਅੱਗੇ ਵਧ ਗਏ ਹਾਂ, ਡਿਫਰੈਂਟ ਕੰਟਰੀ ਹਾਂ ਅਸੀਂ।
ਜੀ। ਜੀ ਸੋ ਉਹੀ ਗੱਲ ਮੈਂ ਸੋਚ ਰਿਹਾ ਕਿ ਜਿਹੜੀ ਗੱਲ ਹੈ ਜਿਹੜੀ ਉਹ ਅਕਸਰ ਹੀ ਜਿਹੜੀ ਖਾਸ ਤੌਰ ਤੇ ਹੁਣ ਜਿਹੜੀ ਅ, ਰਾਜਨੀਤੀ ਜਿਹੜੀ ਖੇਡੀ ਜਾ ਰਹੀ ਹੈ, ਮੋਰ- ਅਮ, ਜਿਹੜੀ ਸੁਸਾਇਟੀ ਦੀ ਡਿਵੀਜ਼ਨ ਦੀ ਜਿਹੜੀ ਰਾਜਨੀਤੀ ਖੇਡੀ ਜਾ ਰਹੀ ਹੈ, ਮੌਰੀ ਪਾਕੀਆ ਗੱਲ ਕੀਤੀ ਜਾ ਰਹੀ ਹੈ, ਲੇਕਿਨ what about the Asians, what about other communities ਜਿਹੜੇ ਇੱਥੇ ਵਸ ਰਹੇ ਨੇ? ਸੋ
ਐਗਜ਼ੈਕਟਲੀ, ਉਹੀ ਪੁਆਇੰਟ ਤਾਂ ਮੈਂ ਰੇਜ਼ ਕੀਤਾ। ਜੇ ਤੁਸੀਂ ਮੇਰੀ ਪਿਛਲੇ ਹਫਤੇ ਦੀ ਜਨਰਲ ਡਿਬੇਟ, ਜਿਹੜੀ ਕਿ ਵੈਂਸਡੇ ਨੂੰ ਹੁੰਦੀ ਹੈ, ਪਿਛਲੇ ਹਫਤੇ ਦੀ ਵੈਂਸਡੇ ਦੀ ਤਰੀਕ ਨੂੰ ਜਾ ਕੇ ਤੁਸੀਂ ਜੇ ਆਨਲਾਈਨ ਜਾ ਕੇ ਤੁਸੀਂ ਜਨਰਲ ਡਿਬੇਟ ਨੂੰ ਦੇਖੋਗੇ, ਉਹਦੇ ਵਿੱਚ ਮੈਂ ਇਹੀ ਕਿਹਾ ਹੈ, ਕਿਉਂ ਇਹ ਪਾਰਲੀਮੈਂਟ ਜਿਹੜੀ ਹੈ ਮਾਓਰੀ ਵਰਸਸ ਪਾਕੀਹਾ ਬਣ ਗਈ ਹੈ?
ਹਮ। ਜੀ। ਹਮ। ਹੂੰ ਜੀ
ਕਿੱਥੇ ਹੈ ਮਾਈਗ੍ਰੈਂਟ ਕਮਿਊਨਿਟੀਜ਼? ਕਿਉਂਕਿ ਸਾਨੂੰ ਉਹਨਾਂ ਨੂੰ ਬਹੁਤ ਹੀ ਇੰਪੋਰਟੈਂਟ ਹੈ ਕਿ ਪਾਰਲੀਮੈਂਟ ਦੇ ਵਿੱਚ ਇਹ ਰਿਅਲਾਈਜ਼ ਕਰਾਉਣਾ ਕਿ ਤੁਸੀਂ ਇਕੱਲੇ ਨਹੀਂ ਹੋ। ਹੋਰ ਉਹ ਕਿਉਂ ਕਰ ਰਹੇ ਹੋ? ਜਿੱਦਾਂ ਤੁਸੀਂ ਕਿਹਾ, ਸਿਰਫ ਆਪਣੇ ਬੰਦਿਆਂ ਨੂੰ ਖੁਸ਼ ਕਰਕੇ ਉਹਨਾਂ ਦੀ ਵੋਟਸ ਲੈਣ ਲਈ।
ਜੀ
ਲੇਕਿਨ ਓਵਰਆਲ ਇੰਪੈਕਟ ਕੀ ਹੋ ਰਿਹਾ?
ਹਮ।
ਪੂਰਾ ਦੇਸ਼ ਪਿੱਛੇ ਜਾਏਗਾ।
ਜੀ
ਤਾਂ ਅਸੀਂ ਉਹ ਅਫੋਰਡ ਨਹੀਂ ਕਰ ਸਕਦੇ।
ਜੀ
ਤਾਂ ਐਕਟ ਪਾਰਟੀ ਜਿਹੜੀ ਹੈ, ਉਹਦੇ ਵਿੱਚ ਇੱਕ ਗੱਲ ਇਹ ਹੈ ਕਿ ਅਸੀਂ ਲੋਕੀ ਉਹੀ ਕਹਿੰਦੇ ਹਾਂ ਜੋ ਕਹਿਣਾ ਜ਼ਰੂਰੀ ਹੈ। ਅਸੀਂ ਲੋਕੀ ਡਰਦੇ ਨਹੀਂ ਹੈ ਕਿ ਸਹੀ ਗੱਲ ਕਹਿਣ ਤੋਂ।
ਜੀ ਜੀ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.